ਆ ਜਾ ਬਾਬਾ ਜੀ ਤਾਂ। ਜੈ ਬਾਬਾ ਜੀ।
ਜੈ ਹੋ।
ਮੱਥਾ ਟੇਕਦੀ ਆ ਬਾਬਾ ਜੀ।
ਜੈ ਹੋ ਬੱਚਾ, ਜੈ ਹੋ।
ਬਾਬਾ ਜੀ, ਦੂਜੇ ਬਾਬਾ ਜੀ ਅੱਜ?
ਉਹ ਦੂਜੇ ਬਾਬਾ ਜੀ ਗਏ ਵੇ ਆ ਜੀ।
ਬਾਬਾ ਜੀ, ਅਸੀਂ ਤਾਂ ਉਹਨਾਂ ਨੂੰ ਮਿਲਣਾ ਸੀਗਾ।
ਉਹ ਫੇਰੀ ਤੇ ਗਏ ਹੋਏ ਆ ਬੱਚਾ।
ਅੱਛਾ ਬਾਬਾ ਜੀ। ਬਾਬਾ ਜੀ, ਅਸੀਂ ਕੰਮ ਦੀ ਗੱਲ ਕਰਦੇ ਸੀ, ਸਾਡਾ ਤਾਂ ਨਾ ਕੁਝ ਵੀ ਨਹੀਂ ਬਣਦਾ ਹੈਗਾ ਕੰਮ। ਵਿਚਾਲੇ ਹੀ ਪਿਆ।
ਕੰਮ ਬੱਚਾ ਤੁਹਾਡਾ ਹੋ ਗਿਆ ਜਿਹੜਾ ਕਿਹਾ ਸੀ ਤੁਸੀਂ।
ਬਾਬਾ ਜੀ, ਨਹੀਂ ਹੋਇਆ।
ਕੰਮ ਤੁਹਾਡਾ ਹੋ ਗਿਆ ਬੱਚਾ।
ਅੱਛਾ ਜੀ।
ਦਿਖਾਈ ਦੇਈ ਜਾਂਦਾ ਮੈਨੂੰ ਸਾਰਾ ਕੁਝ ਬੱਚਾ।
ਬਾਬਾ ਜੀ, ਕਿੱਥੇ, ਸਾਡਾ ਤਾਂ ਕੰਮ ਕੋਈ ਵੀ ਨਹੀਂ ਹੋਇਆਗਾ।
ਕੋਈ ਹੋਰ ਬਾਬਾ ਜੀ?
ਕੰਮ ਬੱਚਾ ਤੁਹਾਡਾ ਹੋ ਗਿਆ, ਪਰ ਤੁਸੀਂ 2 ਦਿਨ ਬਚ ਕੇ ਰਹਿਣਾ ਪਊ ਤੁਹਾਨੂੰ। ਜੇ 2 ਦਿਨ ਬਚ ਗਏ, ਐਦੂ ਮੁੜ ਕੇ ਤੁਸੀਂ ਜਮਾਂ ਫਾਰਗ ਹੋ ਜਾਓਗੇ, ਤੁਹਾਨੂੰ ਕੁਝ ਨਹੀਂ ਹੁੰਦਾ।
ਬਾਬਾ ਜੀ, ਕੰਮ ਤਾਂ ਐ ਕਹਿੰਦੇ ਕਹਿੰਦੇ ਵੀ ਕੰਮ ਤਾਂ ਸਾਡਾ ਹੋਇਆ ਨਹੀਂਗਾ। ਚੱਲ।
ਬਾਬਾ, ਦੋ ਦਿਨਾਂ ਚ ਕਹਿੰਦੇ ਜਿਹੜਾ ਵੀ ਇਹੋ ਜਿਹਾ ਕੀ ਮਾੜਾ ਹੋਣ ਵਾਲਾ, ਸਾਨੂੰ ਕੋਈ ਉਪਾਅ ਦੱਸ ਦਿਓ।
ਇੱਕ
ਇਹਦਾ ਪਾ ਕੋਈ ਨਹੀਂ ਬੱਚਾ, ਇਹ ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ।
ਹਾਂ ਜੀ।
ਤੁਹਾਡੀ ਯਾਤਰਾ ਜਿਹੜੀ ਇਹ ਜੇਲ੍ਹ ਦੀ ਬਣਦੀ ਪਈ ਹੈ, 2 ਦਿਨ ਬਚ ਜਾਓ। ਜੇ 2 ਦਿਨ ਬਚ ਗਏ ਬੱਚਾ, ਤੁਹਾਡਾ ਜਮਾਂ ਬਾਲ ਵਿੰਗਾ ਨਹੀਂ ਹੁੰਦਾ।
ਬਾਬਾ ਜੀ, ਸੱਤ ਵਚਨ ਬਾਬਾ ਜੀ। ਬਾਬਾ ਜੀ, ਮਾੜਾ ਮੋਟਾ ਕੋਈ ਉਪਾਅ ਤਾਂ ਕਰ ਦਿਓ ਇਹਦਾ।
ਆ ਪਾ ਨਹੀਂ ਬੱਚਾ ਇਹਦਾ ਕੋਈ ਵੀ ਹੈਗਾ।
ਬਾਬਾ ਜੀ ਐ ਨਾ।
ਇਹ 2 ਦਿਨ ਤੁਸੀਂ ਬਚਤ ਰੱਖ ਲਓ ਬਸ ਆਪਣੀ।
ਬਾਬਾ ਜੀ, ਕੋਈ ਮੰਤਰ ਹੀ ਦੇ ਦਿਓ ਸਾਨੂੰ, ਅਸੀਂ ਜਿਹੜਾ ਵੀ ਹੱਥ ਵਿੱਚ ਰੱਖ ਸਕੀਏ। ਐ ਨਾ ਬਾਬਾ ਜੀ ਕਰੋ, ਅਸੀਂ ਤੁਹਾਡੇ ਕੋਲ ਬਹੁਤ ਸ਼ਰਧਾ ਨਾਲ ਆਏ ਆ।
ਬਾਬਾ ਜੀ, ਤੁਸੀਂ ਤਾਂ ਸਾਰਿਆਂ ਦੇ ਬੇੜੇ ਪਾਰ ਕਰਦੇ ਹੋ, ਸਾਡੇ ਬਾਰੇ ਕੀ ਹੋ ਗਿਆ ਤੁਹਾਨੂੰ?
ਬੇੜੇ ਬੱਚਾ ਇੱਥੇ ਸੱਚ ਦੇ ਹੁੰਦੇ ਆ।
ਬਾਬਾ ਜੀ।
ਬਾਬਾ ਜੀ, ਅਸੀਂ ਤਾਂ ਸੱਚਾ ਮਨ ਹੀ ਲੈ ਕੇ ਆਏ ਆ ਤੁਹਾਡੇ ਕੋਲੇ।
ਉੱਤੋਂ ਸੱਚੇ ਮਨ ਨਾਲ ਸੱਚਾ ਮਨ ਨਹੀਂ ਹੁੰਦਾ ਬੱਚਾ। ਅੰਦਰ ਜਿਹੜੀ ਮੈਲ ਹੈ, ਮੈਲ ਦਾ ਨਤੀਜਾ ਤੁਹਾਨੂੰ ਇੱਥੇ ਹੀ ਭੁਗਤਣਾ ਪੈਣਾ। ਇੱਥੇ ਸੱਚ ਦਾ ਡੇਰਾ ਇਹ, ਸੱਚ ਦਾ ਨਤਾਰਾ, ਝੂਠ ਦਾ ਨਤਾਰਾ ਇੱਥੇ ਹੀ ਹੋਣਾ ਸਾਰਾ।
ਬਸ ਠੀਕ।
ਬਾਬਾ ਜੀ, ਸਾਨੂੰ ਗਲਤੀਆਂ ਫਲਤੀਆਂ ਮਾਫ ਕਰ ਦਿਓ ਹੁਣ ਤੇ ਸਾਡਾ, ਅਸੀਂ ਤਾਂ ਆਪਦੇ ਚੰਗੇ ਵਾਸਤੇ ਹੀ ਕਰਦੇ ਹਾਂ ਜਿਹੜਾ ਕੋਈ ਕੰਮ ਕਰਦੇ ਹਾਂ ਬਾਬਾ।
ਬੱਚਾ, ਜਿਹੜਾ ਕੰਮ ਤੁਸੀਂ ਚੰਗਾ ਕਰੋਗੇ ਚੰਗਾ ਨਤੀਜਾ ਮਿਲੂ, ਜਿਹੜਾ ਕਰੋਗੇ ਮਾੜਾ ਉਹਦਾ ਮਾੜਾ ਨਤੀਜਾ ਮਿਲੂ।
ਬਾਬਾ ਜੀ, ਸਾਡੇ ਤੇ ਇੰਨਾ ਤੁਸੀਂ ਕਰੋਪ ਕਿਉਂ ਹੋਏ ਖੜੇ ਹੋ? ਮਾੜਾ ਮੋਟਾ ਤਾਂ ਤੁਸੀਂ ਸਾਡੇ ਕੋਈ ਖੈਰ ਪੱਲੇ ਪਾਓ। ਐ ਨਾ ਮੈਨੂੰ ਤੁਸੀਂ ਕਰੋ ਬਾਬਾ ਜੀ। ਹਾਂ ਬਾਬਾ ਜੀ, ਅਸੀਂ ਤੁਹਾਡੇ ਰੱਖਣ ਦੇ ਆ, ਐ ਨਾ ਕਰੋ ਬਾਬਾ ਜੀ।
ਬੱਚਾ, ਐਂ ਜੇ ਸਮਰਦਾ ਹੁੰਦਾ ਸਮਾਨ ਤੁਹਾਡਾ ਨਹੀਂ ਕੁਛ ਹੋਣਾ।